ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! हमारी मांगें पूरी करो! हमारी मांगें पूरी करो! ਮਾਰਕਫੈੱਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਰਕਫੈੱਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਰਕਫੈੱਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਹੁਤ ਹੀ ਸਤਿਕਾਰਯੋਗ ਸਾਡੇ ਡੀਐਫਐਸਓ ਸਾਹਿਬ ਮੁਕਤਸਰ, ਨੇੜੇ ਆ ਜਾਓ। ਮੁਕਤਸਰ ਸਾਹਿਬ, ਮੈਂ ਸੂਰਜ ਕੁਮਾਰ, ਸੈਕਟਰੀ, ਅਨਾਜ ਮੰਡੀ ਮਜ਼ਦੂਰ ਯੂਨੀਅਨ ਮਲੋਟ ਤੋਂ। ਮੈਂ ਕਈ ਚੱਕਰ ਲਗਾ ਚੁੱਕੇ ਜੀ ਔਲਖ ਮੰਡੀ ਦੇ। ਮੇਨ ਰੋਡ ਤੇ ਇਹ ਮੰਡੀ ਹੈ ਜੀ। ਇੱਥੇ ਚੋਰੀਆਂ ਦਾ ਬਹੁਤ ਜ਼ਿਆਦਾ ਡਰ ਰਹਿੰਦਾ ਹੈ। ਡੇਲੀ ਚੋਰ ਆਉਂਦੇ ਆ। ਇਹ ਗਰੀਬਾਂ ਨੇ ਡੇਢ ਡੇਢ ਮਹੀਨੇ ਹੋ ਗਏ ਘਰੇ ਬੈਠੇ ਨੇ, ਇੱਥੇ ਬੈਠੇ ਨੇ। ਇਹਨਾਂ ਨੇ ਜੋ ਪੈਸਾ ਕਮਾਇਆ ਸੀ, ਸਾਰਾ ਖਾ ਗਏ ਜੀ ਇੱਥੇ। ਆਉਣ ਵਾਲਾ ਟਾਈਮ ਇਹਨਾਂ ਦਾ ਉਹ ਹੋਇਆ ਪਿਆ ਹੈ ਕਿ ਇਹਨਾਂ ਕੋਲ ਖਾਣ ਜੋਗੇ ਤੇ ਚਾਹ ਪੀਣ ਜੋਗੇ ਪੈਸੇ ਨਹੀਂ ਹੈ। ਤੇ ਡੀਐਫਐਸਓ ਸਾਹਿਬ, ਮੇਰੀ ਬੇਨਤੀ ਹੈ ਕਿ ਇਹ ਮੰਡੀ ਇੱਕ ਜਾਂ ਦੋ ਦਿਨ 'ਚ ਖਾਲੀ ਕਰਾਈ ਜਾਵੇ, ਨਹੀਂ ਤਾਂ ਮਜ਼ਦੂਰ ਸਾਥੀ ਇੱਕ ਜਾਂ ਦੋ ਦਿਨ ਤੇ ਆਪਣੇ ਆਪਣੇ ਘਰ ਚਲੇ ਜਾਣਗੇ। ਇਹ ਬੋਰੀਆਂ ਗੌਰਮੈਂਟ ਪਲੱਸ ਆਪਣੇ ਆੜ੍ਹਤੀਆਂ ਦੀ ਹੈਗੀ, ਉਹ ਆੜ੍ਹਤੀਆ ਸੰਭਾਲੇ ਜਾਂ ਗੌਰਮੈਂਟ ਸੰਭਾਲੇ, ਉਹਦੀ ਜ਼ਿੰਮੇਵਾਰ ਕੋਈ ਮਜ਼ਦੂਰ ਨਹੀਂ ਹੋਊਗਾ।
2 ਦਿਨ ਦਿੰਨੇ ਇਹਨਾਂ ਨੂੰ, 2 ਦਿਨ ਇਹ ਅਸੀਂ ਬੈਠੇ ਤੇ ਤੀਸਰੇ ਦਿਨ ਅਸੀਂ ਇੱਥੋਂ ਸਾਰੀ ਲੇਬਰ ਨੇ ਚਲੇ ਜਾਣਾ। ਤੀਸਰੇ ਦਿਨ ਸਾਰੀ ਲੇਬਰ ਨੇ ਚਲੇ ਜਾਣਾ। ਇਹ ਸਾਰੇ ਬੰਦੇ ਕਹਿ ਰਹੇ ਆ, ਅਸੀਂ ਨਹੀਂ ਕਹਿ ਰਹੇ। ਤੇ ਨਾਲ ਅਸੀਂ ਵੀ ਜਾਣਾ ਹੀ ਹੈ ਜਦੋਂ ਲੇਬਰ ਵਾਲੇ ਹੈਗੇ ਆ। 1.75 ਮਹੀਨੇ ਦੇ ਕਰੀਬ ਹੋ ਚੱਲੇ ਸਾਨੂੰ।
ਸੋ ਕਿਰਪਾ ਕਰਕੇ ਡੀਐਫਐਸਓ ਸਾਹਿਬ, ਇਹ ਬੇਨਤੀ ਸਾਡੀ ਸੁਣੀ ਜਾਵੇ, ਨਹੀਂ ਤਾਂ ਕੱਲ੍ਹ ਜਾਂ ਪਰਸੋਂ 2 ਦਿਨ 'ਚ ਜੋ ਅਗਰ ਇਹ ਕੰਮ ਨਹੀਂ ਹੋਇਆ, ਮਜ਼ਦੂਰ ਇੱਥੇ ਕੋਈ ਵੀ ਨਹੀਂ ਰਹਿਣਾ।
ਸਾਧਨਾਂ ਬਾਰੇ ਦੱਸ ਦਿਓ।
ਬਾਈ ਜੀ, ਬੋਲੋ ਤੁਸੀਂ ਵੀ ਯਾਰ।
ਸਾਧਨ ਕਿੰਨੇ ਕਿੰਨੇ?
बोला इंस्पेक्टर, नहीं रहना। इंस्पेक्टर बोला है कि इतवार से पहले पहले मंडी खाली हो जाएगा। बल्कि आज हो गया, इतवार है, अभी भी 50-60 हजार कट्टे पड़ा है मंडी से। इंस्पेक्टर जो पहले बोला सीखा कि इतवार से पहले पहले गड्ढे अपना औलख मंडी खाली हो जाएगा। बल्कि
आज इतवार है, सोम मंगलवार तक देखेंगे, बुधवार
अभी भी 50-60 हजार कट्टे मंडी से पड़ा है अपना औलख फोकल पॉइंट पे।
ਹਾਂ, ਬੋਲ ਬੋਲ ਰਾਜੂ।
बस 2 रोज का टाइम लिए ना, आज इतवार है, सोमवार रहेंगे,
मंगलवार सारे बंदे झोला चक लेगा। या तो इंस्पेक्टर या ठेकेदार दोनों में मंडी आवे, बोरी गिनती करके तिरपाल पवा के बस अपना बंदा इसे ही पर जाऊगा।
हम सभी लेबर का यही कहना है कि इतना दिन से वेले बैठ के खा रहे हैं, इसका कोई जिम्मेवार नहीं ले रहा है। जो रुपया कमाए हैं सारा खा चुके हैं और ना तो मेरे पास 1 रुपया खाने के लोग योग्य है, ना तो चाय पीने का योग्य है।
मेरे कहने का मतलब ये है, जितना भी जो भी बोरी भरा गया है, जो भी नहीं चक्का गया है, वो आड़तियाँ समझे, अन्यथा इसका जो इंस्पेक्टर समझे और ठेकेदार समझे, हम लोगों को उससे कोई इतराज़ नहीं। आज से कल तक में अगर मंडी का माल नहीं चक्का जाता है, परसों हम लोग झोला उठा के अपना घर चले जाएंगे। मजदूर एकता जिंदाबाद! मजदूर एकता जिंदाबाद! मार्कफेड मुर्दाबाद! मार्कफेड मुर्दाबाद! इंस्पेक्टर मुर्दाबाद! ठेकेदार मुर्दाबाद!
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਦਾਣਾ ਮੰਡੀ ਫੋਕਲ ਪੁਆਇੰਟ ਔਲਖਾਂ ਖੜ੍ਹੇ ਹਾਂ। ਜਿਵੇਂ ਕਿ ਅਸੀਂ ਤਕਰੀਬਨ ਕੁਝ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਤੇ ਇੱਥੇ ਵੀ ਇਹ ਔਲਖਾਂ ਅਸੀਂ ਤੀਜੀ ਜਾਂ ਚੌਥੀ ਵਾਰ ਆਏ ਹਾਂ ਮਜ਼ਦੂਰਾਂ ਦੇ ਬੁਲਾਉਣ ਤੇ। ਇੱਥੇ ਅਜੇ 50 ਤੋਂ 60 ਜਾਂ 70 ਹਜ਼ਾਰ ਗੱਟਾ ਲਗਭਗ ਪਿਆ ਕੋਈ ਅਪਰੋਕਸੀਮੇਟਲੀ। ਇੱਥੇ ਜਿਹੜੇ ਇੰਸਪੈਕਟਰ ਨੇ ਸੁਨੀਲ ਬੈਨੀਵਾਲ, ਉਹਨਾਂ ਨੂੰ ਅਸੀਂ ਕਈ ਵਾਰ ਫੋਨ ਕਰ ਚੁੱਕੇ ਹਾਂ, ਬਟ ਉਹ ਫੋਨ ਹੀ ਨਹੀਂ ਚੁੱਕਦੇ ਸਾਡਾ। ਸੋ ਡੀਐਫਐਸ ਸਾਹਿਬ, ਸਾਡੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮਜ਼ਦੂਰ ਜਿਹੜਾ ਹੁਣ ਬਾਗੀ ਹੋਣ ਦੀ ਕਗਾਰ ਤੇ ਖੜ੍ਹਾ ਹੈ, ਉਹ ਆਪਣੇ ਘਰੇ ਜਾ ਰਿਹਾ ਹੈ। 1.5-2 ਮਹੀਨੇ ਬਹੁਤ ਹੁੰਦੇ ਆ। ਇਹਨਾਂ ਨੇ ਸਾਡੇ ਤੋਂ, ਸਿਰਫ ਸਾਡੇ ਤੋਂ ਅਤੇ ਤੁਹਾਡੇ ਤੋਂ 2 ਦਿਨ ਦਾ ਸਮਾਂ ਮੰਗਿਆ ਹੈ। ਜੇ 2 ਦਿਨ ਇਹਨਾਂ ਦਾ ਕੋਈ ਲਿਫਟਿੰਗ ਦਾ ਹੱਲ ਨਾ ਹੋਇਆ ਤੇ ਫਿਰ ਇਹ ਆਪਣੇ ਆਪਣੇ ਘਰਾਂ ਨੂੰ ਚਲੇ ਜਾਣਗੇ ਤੇ ਇੱਥੋਂ ਦੇ ਜੋ ਵੀ ਨੁਕਸਾਨ ਹੋਏਗਾ, ਕੋਈ ਗੱਟੇ ਚੁੱਕੇ ਜਾਣ, ਨਾ ਚੁੱਕੇ ਜਾਣ, ਚੋਰੀ ਹੋਣ, ਕਿਸੇ ਵੀ ਤਰੀਕੇ ਦਾ ਕੋਈ ਵੀ ਨੁਕਸਾਨ ਹੋਏਗਾ, ਉਹ ਇੰਸਪੈਕਟਰ ਜਾਂ ਫਿਰ ਮਾਰਕਫੈੱਡ ਖੁਦ ਜ਼ਿੰਮੇਦਾਰ ਹੋਏਗੀ ਜਾਂ ਖਰੀਦ ਏਜੰਸੀਆਂ ਜ਼ਿੰਮੇਦਾਰ ਹੋਣਗੀਆਂ। ਧੰਨਵਾਦ।